ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਦੁਆਰਾ ਜੋ ਦਰ ਘਰ ਦੇ ਸੇਵਾਦਾਰ ਮਿਸਤਰੀ ਹਮੀਰ ਸਿੰਘ ਜੀ, ਬਰੈਂਪਟਨ ਕੈਨੇਡਾ ਨਿਵਾਸੀ, ਉਹਨਾਂ ਨੂੰ ਇੱਥੋਂ ਸੰਗਤਾਂ ਵੱਲੋਂ ਬੇਨਤੀ ਕਰੀ ਸੀ ਵੀ ਜਿਹੜੀ ਹੈ ਬਸਤੀ ਹੈ, 30-35 ਘਰ ਨੇ, ਇੱਥੇ ਮੋਟਰ ਲੱਗੀ ਹੋਈ ਹੈ, ਪਾਣੀ ਵੀ ਮੋਟਰ ਤੋਂ ਜਾਂਦਾ। ਅੱਗੇ ਆਪਣੇ ਸਰਦਾਰ ਬਾਦਲ ਸਿੰਘ ਜੀ ਸਰਪੰਚ ਸਾਹਿਬ ਆ, ਇਹਨਾਂ ਨੇ ਮੋਟਰ ਦਾ ਕੰਮ ਕਰਾਇਆ ਪਹਿਲਾਂ। ਬਾਬਾ ਜੀ, ਬਾਬਾ ਜਵਾਨ ਸਿੰਘ ਜੀ ਵੀ ਨਾਲ ਹੀ ਸਨ। ਚਲੋ ਅੱਜ ਹੁਣ ਗਰਮੀ ਬੜੀ ਪੈਂਦੀ ਹੈ, ਠੰਡੇ ਪਾਣੀ ਦੀ ਬਹੁਤ ਪ੍ਰੋਬਲਮ ਸੀ। ਇਹ 30-35 ਘਰਾਂ ਵਾਸਤੇ ਸੂਬੇਦਾਰ ਗੁਰਮੇਲ ਸਿੰਘ ਹੋਣਾਂ ਨੇ ਉਦਮ ਉਪਰਾਲਾ ਕਰਿਆ, ਜੋ ਸਾਡੇ ਬੜੇ ਪਿਆਰ ਵਾਲੇ ਮਿਸਤਰੀ ਹਮੀਰ ਸਿੰਘ ਜੀ ਲੋਟੇ, ਉਹਨਾਂ ਨੇ ਆਪਣੀ ਮਾਤਾ, ਸਵਰਗਵਾਸੀ ਮਾਤਾ ਗੁਰਮੇਲ ਕੌਰ ਦੀ ਯਾਦ ਵਿੱਚ ਇਹ ਜੋ ਵਾਟਰ ਕੂਲਰ 80 ਲੀਟਰ ਦਾ ਲਵਾਇਆ ਗਿਆ ਹੈ, ਜੋ ਉਹਦੇ ਵਿੱਚ ਜੇ 30-35 ਘਰ ਨੇ, ਇਹਨਾਂ ਨੂੰ ਵੀ ਬੜੀ ਸਹੂਲਤ ਮਿਲੇਗੀ। ਜੋ ਰਾਹੀ ਪੰਧੀ ਜਾਵੇਗਾ, ਕਿਉਂਕਿ ਮੇਨ ਆਪਣੀ ਸੜਕ ਦੇ ਉੱਪਰ ਲੱਗਿਆ ਹੋਇਆ, ਉਹਨਾਂ ਨੂੰ ਵੀ ਬੜੀ ਸਹੂਲਤ ਮਿਲੇਗੀ। ਇਹ ਮੈਂ ਦਾਸ ਬੰਨੀਓਂ, ਸਾਡੇ ਸਰਪੰਚ ਸਾਹਿਬ ਬਾਬਾ ਜੀ ਅਤੇ ਸਾਰੇ 30-35 ਘਰਾਂ ਦੇ ਸੰਗਤਾਂ ਬੰਨੀਓਂ ਮਿਸਤਰੀ ਹਮੀਰ ਸਿੰਘ ਜੀ ਦਾ ਤੇ ਸਾਰੇ ਇਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਵੀ ਆਸ ਕਰਦੇ ਹਾਂ ਵੀ ਇਹੋ ਜਿਹੇ ਸਾਂਝੇ ਪ੍ਰੋਗਰਾਮ ਵਾਸਤੇ ਇਹ ਸਹਿਯੋਗ ਦਿੰਦੇ ਰਹਿਣਗੇ। ਸਾਰੀ ਸੰਗਤ ਦਾ ਧੰਨਵਾਦ। ਸਤਿਗੁਰ ਕਿਰਪਾ ਕਰੇ, ਕਿਉਂਕਿ ਬਾਣੀ ਵਿੱਚ ਬਚਨ ਆਉਂਦਾ, ਪਹਿਲਾ ਪਾਣੀ ਜੀਉ ਹੈ। ਵੀ ਬਹੁਤ ਜੇ ਪਹਿਲਾ ਪਵਨ ਗੁਰੂ ਪਾਣੀ ਪਿਤਾ, ਪੌਣ ਹਵਾ ਹੈ, ਜਿਹੜਾ ਪਾਣੀ ਹੈ ਪਿਤਾ, ਇਹ ਆਪਣੀ ਗਵਾਹੀ ਭਰਦਾ ਹੈ। ਇਸ ਕਰਕੇ ਬਹੁਤ ਵੱਡਾ ਪੁੰਨ ਹੈ ਜਿਹੜਾ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਲੋਕ ਘੜੇ ਭਰ ਕੇ ਰੱਖਦੇ ਰਾਹਾਂ ਤੇ। ਇਸ ਕਰਕੇ ਅੱਜ ਚਲੋ ਨਵਾਂ ਤਕਨੀਕ ਆ ਗਈ, ਯੁੱਗ ਆ ਗਿਆ, ਹੁਣ ਵਾਟਰ ਕੂਲਰ ਬਣ ਗਏ ਨੇ। ਇਹ ਬਹੁਤ ਵੱਡਾ ਉਦਮ ਹੈ, ਬਹੁਤ ਸੋਹਣਾ ਇਹਨਾਂ ਦਾ ਚੰਗਾ ਇਹ ਕੰਮ ਕੀਤਾ ਉਹਨਾਂ ਨੇ, ਬਹੁਤ ਵਧੀਆ, ਜੋ ਸਾਰੀ ਸੰਗਤ ਨੂੰ 30-35 ਘਰ ਨੇ ਤੇ ਰਾਹੀ ਪੰਧੀਆਂ ਨੂੰ ਸਹੂਲਤ ਮਿਲੇਗੀ। ਫਿਰ ਦੁਬਾਰਾ ਮੈਂ ਇਹਨਾਂ ਦਾ ਬਹੁਤ ਬਹੁਤ, ਮਿਸਤਰੀ ਹਮੀਰ ਸਿੰਘ ਦਾ ਧੰਨਵਾਦ ਕਰਦਾ, ਜੋ ਸਵਰਗਵਾਸੀ ਮਾਤਾ ਗੁਰਮੇਲ ਕੌਰ ਦੀ ਯਾਦ ਵਿੱਚ ਇਹ ਵਾਟਰ ਕੂਲਰ ਦੀ ਸੇਵਾ ਕਰੀ ਹੈ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫੋਟੋ ਕਰ ਲਿਓ। ਬੋਲੇ ਸੋ ਨਿਹਾਲ। ਹਾਂ, ਕੋਈ ਗੱਲ ਨਹੀਂ, ਇਹ ਲਾਈਟ ਦਾ ਪੈਸਾ ਵੀ ਦੇਣਾ।